ਦੇਖੋ ਜੀ, ਪਾਰਟੀ ਨੇ ਮਾਣ ਬਖਸ਼ਿਆ ਜੀ, ਅਸੀਂ ਪੂਰੀ ਲੀਡ ਨਾਲ ਪਾਰਟੀ ਨੂੰ ਸੀਟ ਕੱਢ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਠੀਕ ਹੈ। ਡੋਰ ਟੂ ਡੋਰ ਜੀ ਕਿੱਦਾਂ ਦਾ ਚੱਲ ਰਿਹਾ?
ਡੋਰ ਟੂ ਡੋਰ ਸਾਡੀ ਬਾਰਾਂ ਤਰੀਕ ਦੀ ਟਿਕਟ ਫਾਈਨਲ ਹੋਈ ਹੋਈ ਹੈ ਜੀ। ਅਸੀਂ ਉਸੇ ਦਿਨ ਤੋਂ ਆਪਣਾ ਕੰਮ ਸ਼ੁਰੂ ਕੀਤਾ ਹੋਇਆ ਜੀ ਡੋਰ ਟੂ ਡੋਰ ਦਾ।
ਜਿਵੇਂ ਜੀ ਜਾਂਦੇ ਹੋ ਡੋਰ ਟੂ ਡੋਰ ਕਰਨ ਘਰ ਵੋਟਰਸ ਦੇ ਵਿੱਚ, ਮਨਾਂ ਵਿੱਚ ਕਿੱਦਾਂ ਦਾ ਉਤਸ਼ਾਹ ਦੇਖਦੇ ਹੋ?
ਮਨਾਂ ਦੇ ਵਿੱਚ ਲੋਕਾਂ ਦੇ ਉਤਸ਼ਾਹ ਇਹੀ ਆ ਵੀ ਐਤਕੀ ਕਮੇਟੀ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ ਬਣਾਉਣੀ ਆ, ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਹੈਗੀਆਂ ਉਹਨਾਂ ਦੇ ਇੰਨੇ ਲੰਬੇ ਕਾਰਜਕਾਲ ਦੇ ਵਿੱਚ ਲੋਕਾਂ ਦੇ ਕੰਮ ਨਹੀਂ ਹੋਏ, ਲੋਕ ਦੁਖੀ ਹੈਗੇ ਆ, ਗਲੀਆਂ ਨਾਲੀਆਂ ਦੀ ਸਫਾਈ ਨਹੀਂ ਹੋ ਰਹੀ, ਲਾਈਟਾਂ ਨਹੀਂ ਲੱਗੀਆਂ ਹੋਈਆਂ, ਤੇ ਜਿੰਨੇ ਜਿੰਨੇ ਫੰਡ ਸ਼ਾਹਕੋਟ ਨੂੰ ਆਏ ਸੀਗੇ, ਲੋਕ ਇਹੀ ਕਹਿ ਰਹੇ ਕਿ ਫੰਡ ਉਹ ਮਤਲਬ ਪ੍ਰੋਪਰ ਤਰੀਕੇ ਨਾਲ ਪੈਸਾ ਯੂਟੀਲਾਈਜ਼ ਨਹੀਂ ਹੋਇਆ, ਲੋਕ ਪਰੇਸ਼ਾਨ ਹੈਗੇ ਆ ਤੇ ਸਾਡੀ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਉਣ ਨੂੰ ਉਤਾਵਲੇ।
ਠੀਕ ਹੈ। ਜੇ ਗੱਲ ਕਰੀਏ ਜੀ ਐਮਸੀ ਵੋਟਾਂ ਤੋਂ ਆਪਣੇ ਜਿੱਤਣ ਤੋਂ ਬਾਅਦ ਪਹਿਲਾਂ ਆਪਣਾ ਹੀ ਫੁੱਲ ਕਿਹੜਾ ਕੰਮ ਕੀਤਾ ਜਾਵੇ?
ਫੁੱਲ ਦੇਖੋ ਜੀ, ਅਸੀਂ ਹਰ ਗਲੀ ਮੁਹੱਲੇ ਦੇ ਵਿੱਚ ਜੇ ਦਸ ਪਰਿਵਾਰ ਆ, ਦਸ ਪਰਿਵਾਰਾਂ ਨਾਲ ਸਲਾਹ ਕਰਕੇ ਉਹਨਾਂ ਦੇ ਜਿਹੜੀਆਂ ਮੇਨ ਪ੍ਰੋਬਲਮਾਂ ਹੈਗੀਆਂ, ਕਿਸੇ ਦੀ ਕੋਈ ਨਲੀ ਗਲੀ ਨਾਲੀ ਬਣਨ ਵਾਲੀ ਆ, ਕਿਸੇ ਦੀ ਕੋਈ ਇੰਟਰਲੌਕ ਟਾਇਲ ਦੀ ਪ੍ਰੋਬਲਮ ਆ, ਕਿਸੇ ਨੂੰ ਪਾਣੀ ਦੀ ਪ੍ਰੋਬਲਮ ਆ, ਉਹ ਅਸੀਂ ਸਾਰੇ ਮਸਲੇ ਪਹਿਲ ਦੇ ਆਧਾਰ ਤੇ ਸਾਰੇ ਹੱਲ ਕਰਾਵਾਂਗੇ।
ਠੀਕ ਹੈ। ਹੋਰ ਜਿੰਨੇ ਵੀ ਆਪਣੇ ਵੋਟਰਸ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਵੋਟਰਾਂ ਨੂੰ ਦੇਖੋ ਮੇਰਾ ਇਹੀ ਮੈਸੇਜ ਆ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਵੱਧ ਤੋਂ ਵੱਧ ਸਾਥ ਦਿਓ, ਵੋਟਾਂ ਪਾਓ, ਸਾਡੇ ਕੈਂਡੀਡੇਟਾਂ ਨੂੰ ਵੱਡੀ ਲੀਡ ਦੇ ਕੇ ਜਿਤਾਓ, ਕਿਉਂਕਿ ਜੇ ਤੁਸੀਂ ਵੋਟਾਂ ਪਾ ਕੇ ਸਾਡੇ ਕੈਂਡੀਡੇਟ ਜਿਤਾਓਗੇ, ਕਮੇਟੀ ਵਿੱਚ ਬੈਠਣਗੇ ਤੇ ਤਾਂਹੀਓ ਅਸੀਂ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਆਪਣਾ ਸਟਾਰਟ ਕਰ ਸਕਦੇ ਹਾਂ।
ਠੀਕ ਹੈ। ਆਪਣੇ ਵਾਰਡ ਦੀਆਂ ਕੁੱਲ ਕਿੰਨੀਆਂ ਵੋਟਾਂ ਨੇ?
ਸਾਡੇ ਵਾਰਡ ਦੇ ਵਿੱਚ ਜੀ ਟੋਟਲ ਸੱਤ ਸੌ ਸੱਠ ਵੋਟ ਆ।
ਠੀਕ। ਐਮਸੀ ਦੀਆਂ ਵੋਟਾਂ ਇਹ ਪਹਿਲੀ ਵਾਰ ਆਪਾਂ?
ਹਾਂਜੀ ਹਾਂਜੀ, ਪਹਿਲੀ ਵਾਰ ਪਹਿਲੀ ਵਾਰ ਬਣਿਆ।
ਪਹਿਲੀ ਵਾਰ, ਠੀਕ।
ਹਾਂਜੀ ਹਾਂਜੀ। ਪਾਰ ਪਾਰਟੀ ਦਾ ਪੂਰਾ ਸਰਵੇ ਹੋਇਆ ਸੀ, ਸਰਵੇ ਹੋਣ ਤੋਂ ਬਾਅਦ ਤੇ ਉਹਨਾਂ ਨੇ ਜੇ ਯੋਗ ਇਹ ਸਮਝਿਆ ਤੇ ਟਿਕਟ ਦਿੱਤੀ ਹੈ।
ਤੇ ਜੇ ਹਾਂਜੀ, ਠੀਕ ਹੈ। ਜਿੱਦਾਂ ਜਾਂਦੇ ਹੋ ਵੋਟਰਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਆ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਠੀਕ ਹੈ।
ਵੋਟਰ ਕਹਿ ਰਹੇ ਤੁਹਾਡੇ ਨਾਲ ਆ ਜੀ, ਕਿਉਂਕਿ ਉਹ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਕੇ ਚੁੱਕਾ ਕਿ ਰਵਾਇਤੀ ਪਾਰਟੀਆਂ ਤੋਂ ਜਿਹੜੇ ਦੁਖੀ ਹੋਏ ਲੋਕ ਆ, ਉਹ ਕਹਿ ਝਾੜੂ ਦੀ ਸਰਕਾਰ ਬਣਾਉਣ ਨੂੰ ਉਤਾਵਲੇ ਹੈਗੇ।
ਆਪਾਂ ਇਹ ਨੌਜਵਾਨ ਵੀਰਾਂ ਦੀ ਗੱਲ ਕਰਦੇ ਹਾਂ ਇਸ ਐਮਸੀ ਵੋਟਾਂ ਦੀ ਜਿੱਤ ਤੋਂ ਬਾਅਦ ਕੀ ਕੀਤਾ ਜਾਵੇ ਉਹਨਾਂ ਵਾਸਤੇ?
ਹਾਂਜੀ ਹਾਂਜੀ। ਦੇਖੋ, ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਤ ਖੇਡਾਂ ਵੱਲ ਉਤਸ਼ਾਹਿਤ ਕਰਾਂਗੇ। ਕੋਸ਼ਿਸ਼ ਰਹੂਗੀ ਕਿ ਇਲਾਕੇ ਵਿੱਚ ਇੱਕ ਅਸੀਂ ਨਵੇਂ ਜਿੰਮ ਖੋਲ੍ਹੀਏ ਤੇ ਲੋਕ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈਗੇ ਆ ਉਹ ਜਿੰਮ ਜਾ ਕੇ ਤੇ ਆਪਣੀ ਸਿਹਤ ਵੱਲ ਵੱਧ ਤੋਂ ਵੱਧ ਧਿਆਨ ਦੇਣ।
ਠੀਕ ਹੈ। ਆਪਾਂ ਜੇ ਗੱਲ ਕਰਦੇ ਹਾਂ ਅੱਜ ਕੱਲ੍ਹ ਦੇ ਪੰਜਾਬ ਦੀ ਗੱਲ, ਇੰਨੀਆਂ ਪੜ੍ਹਾਈਆਂ ਕਰਕੇ ਬਾਹਰ ਦਾ ਯੂਥ ਬਾਹਰ ਦੀ ਦੌੜ ਲੱਗੀ ਹੈ, ਉਸ ਦਾ ਮੁੱਖ ਕਾਰਨ ਕੀ ਲੱਗਦਾ?
ਉਸ ਦਾ ਮੁੱਖ ਕਾਰਨ ਜੀ ਮੈਂ ਤਾਂ ਸਮਝੂੰਗਾ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਮਤਲਬ ਜਿਹੜਾ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ ਸੀਗਾ, ਉਹਦੇ ਕਰਕੇ ਕੋਈ ਨੌਜਵਾਨਾਂ ਨੂੰ ਇੱਥੇ ਰਾਹ ਨਹੀਂ ਦਿਖ ਰਿਹਾ। ਜੇ ਕਿਸੇ ਦੇ ਪਰਿਵਾਰ ਨੂੰ ਕੋਈ ਬੱਚੇ ਨੂੰ ਰਾਹ ਨਹੀਂ ਦਿਖ ਰਿਹਾ, ਕੋਈ ਅੱਗੇ ਨਹੀਂ ਕੁਛ ਭਵਿੱਖ ਦਿਖ ਰਿਹਾ, ਤੇ ਤਾਂ ਹੀ ਉਹ ਬਾਹਰ ਵੱਲ ਨੂੰ ਜ਼ਿਆਦਾ ਭੱਜ ਰਹੇ ਆ ਜੀ।
ਠੀਕ ਹੈ। ਲਾਸਟ ਵਿੱਚ ਜਾਂਦੇ ਵਕਤ ਜੀ ਜਿੰਨੇ ਵੀ ਵੋਟਰਸ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਜਿਹੜੀ ਇੱਕੀ ਦਸੰਬਰ ਨੂੰ ਵੋਟਾਂ ਹੋਣ ਜਾ ਰਹੀਆਂ?
ਦੇਖੋ ਜੀ, ਵੋਟਰਾਂ ਨੂੰ ਮੇਰੀ ਇਹੀ ਅਪੀਲ ਆ ਕਿ ਤੁਸੀਂ ਸਾਡੇ ਤੇਰਾਂ ਕੈਂਡੀਡੇਟਾਂ ਨੂੰ ਵੱਡੀ ਲੀਡ ਨਾਲ ਜਿਤਾਓ, ਤਾਂ ਜੋ ਸਾਡੀ ਕਮੇਟੀ ਬਣੇ, ਤਾਂ ਜਿਹੜਾ ਅਸੀਂ ਕੰਮ ਲੋਕਾਂ ਦੇ ਪਹਿਲ ਦੇ ਆਧਾਰ ਤੇ ਸ਼ੁਰੂ ਕਰਾਈਏ।
ਮੇਰੀ ਵੋਟਰਾਂ ਨੂੰ ਅਪੀਲ ਹੈ ਜੀ, ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ
ਤਾਂ ਜੋ ਕਮੇਟੀ ਬਣੇ।
ਤਾਂ ਕਿ ਕਮੇਟੀ ਬਣ ਸਕੇ।